ਪਰਮ ਸਤਿਕਾਰਯੋਗ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਤੇ ਅੱਜ ਪਿੰਡ ਕੋਟਲਾ ਅਜਨੇਰ ਦੇ ਵਿੱਚ ਸਰਪੰਚ ਸਾਹਿਬ ਸਰਦਾਰ ਮਨਜੀਤ ਸਿੰਘ ਦੀ ਜੀ ਮਾਤਾ ਜੀ ਦੇ ਅਫਸੋਸ ਤੇ ਆਏ ਨੇ ਸਾਡੇ ਨਵੇਂ ਚੁਣੇ ਗਏ ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਜੀ, ਜੋ ਕਿ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ ਤੋਂ ਰਹਿ ਚੁੱਕੇ ਨੇ। ਤੇ ਆਪਾਂ ਇਹਨਾਂ ਨਾਲ ਦੋ ਗੱਲਾਂ ਕਰਦੇ ਹਾਂ। ਹਾਂਜੀ MP ਸਾਹਿਬ, ਤੁਸੀਂ ਆਏ ਹੋ ਕੋਟਲਾ ਅਜਨੇਰ 'ਚ ਸਰਪੰਚ ਸਾਹਿਬ ਦੇ ਘਰੇ, ਤੇ ਕੀ ਕਹਿਣਾ ਚਾਹੋਗੇ?
ਨਹੀਂ, ਇਹ ਤਾਂ ਦੇਖੋ, ਇਹ ਸਰਪੰਚ ਸਾਹਿਬ ਸਾਡੇ ਬਹੁਤ ਨੇੜੇ ਨੇ ਸਰਦਾਰ ਮਨਜੀਤ ਸਿੰਘ। ਜੀ। ਇਹਨਾਂ ਨੇ ਜਦੋਂ ਜੀਪੀ ਨੇ ਪਾਰਟੀ ਵੀ ਛੱਡੀ ਸੀ, ਤੇ ਉਦੋਂ ਵੈਸੇ ਤਾਂ ਇਹਨਾਂ ਨੇ ਜੀਪੀ ਨੂੰ ਵੀ ਕਿਹਾ ਸੀ ਕਿ ਤੂੰ ਭਾਈ ਗਲਤੀ ਕਰਦਾ, ਕਿਉਂ ਜੀ? ਜਦੋਂ ਉਹਨੇ ਤੁਹਾਨੂੰ ਫੋਨ ਕੀਤਾ ਕਿ ਇਹ ਕੰਮ ਨਾ ਕਰ, ਇਹ ਮਾੜਾ ਕੰਮ ਆ, ਪਰ ਇਹ ਸਾਡੇ ਨਾਲ ਖੜ੍ਹੇ ਆ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਤੇ ਇਹਨਾਂ ਦੇ ਘਰ 'ਚ ਇਹਨਾਂ ਦੀ ਮਾਤਾ ਜੀ, ਹਾਲਾਂਕਿ ਉਮਰ ਦੱਸਦੇ ਆ ਕਿ 95 ਸਾਲ ਦੀ ਸੀ, ਪਰ ਉਦਣ ਮੈਂ ਆ ਨਹੀਂ ਸਕਿਆ, ਕਿਤੇ ਮੇਰਾ ਪ੍ਰੋਗਰਾਮ ਸੀ, ਤੇ ਇਸ ਕਰਕੇ ਅੱਜ ਇੱਧਰ ਆਇਆ ਹੋਇਆ ਸੀ ਪਾਇਲ ਹਲਕੇ 'ਚ। ਮੈਂ ਕਿਹਾ ਵਿੱਚ ਦੀ ਨਿਕਲ ਕੇ ਜਾਂਦੇ ਹਾਂ, ਸਰਪੰਚ ਸਾਹਿਬ ਨਾਲ ਅਫਸੋਸ ਕਰਕੇ ਜਾਂਦੇ ਹਾਂ, ਤੇ ਅਫਸੋਸ ਕਰਨ ਆਇਆ ਸੀ ਅੱਜ।
ਡਾਕਟਰ ਸਾਹਿਬ, ਦੁਬਾਰਾ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਜਿੱਤੇ ਹੋ ਤੇ ਇਹ ਇਲਾਕਾ ਧਾਰਮਿਕ ਵੀ ਹੈ, ਬੜੀ ਵੱਡੀ ਇਹਦੀ ਹੈਸੀਅਤ ਹੈ ਇਸ ਇਲਾਕੇ ਦੀ, ਤੇ ਦੁਬਾਰਾ ਜਿੱਤਣ ਦਾ ਕਾਰਨ ਤੇ ਕੀ ਗੱਲਾਂ ਤੁਹਾਡੀਆਂ ਖੂਬੀਆਂ?
ਦੇਖੋ, ਇਸ ਤਰ੍ਹਾਂ ਹੈਗਾ, ਦੇਖੋ, ਇਹ ਸ਼ਹੀਦਾਂ ਦੀ ਧਰਤੀ ਆ, ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ ਸ਼ਹੀਦੀ ਦੀ ਧਰਤੀ ਆ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਦੋਵਾਂ ਦੀ ਜਿਹੜੀ ਅਦੁੱਤੀ ਕੁਰਬਾਨੀ ਆ, ਜਿਹੜੀ ਦੁਨੀਆ 'ਚ ਹੋਰ ਕਿਤੇ ਨਹੀਂ ਹੋਈ, ਉਹ ਇਸ ਇਲਾਕੇ 'ਚ ਹੋਈ ਆ। ਤੇ ਮੈਂ ਸਮਝਦਾ ਇੱਕ ਤਾਂ ਉਹਨਾਂ ਦਾ ਮੇਰੇ ਉੱਤੇ ਬਹੁਤ ਵੱਡਾ ਆਸ਼ੀਰਵਾਦ ਰਿਹਾ, ਔਰ ਦੂਸਰਾ ਦੇਖੋ, ਇੱਥੋਂ ਦਾ ਜਿਹੜਾ ਵੋਟਰ ਆ ਸ਼੍ਰੀ ਫਤਿਹਗੜ੍ਹ ਸਾਹਿਬ ਦਾ, ਉਹਦਾ ਮੇਰੇ ਤੇ ਬਹੁਤ ਆਸ਼ੀਰਵਾਦ ਰਿਹਾ ਕਿ ਉਹਨਾਂ ਨੇ ਸਾਰੇ ਉਮੀਦਵਾਰਾਂ ਚੋਂ ਡਾਕਟਰ ਅਮਰ ਸਿੰਘ ਨੂੰ ਹੀ ਬਿਹਤਰ ਸਮਝਿਆ ਕਿ ਬਈ ਇਹਨੂੰ ਦੁਬਾਰਾ ਮੌਕਾ ਦਈਏ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਪਹਿਲੇ ਜਦੋਂ ਮੈਨੂੰ MP ਬਣਾਇਆ ਸੀ, ਮੈਂ ਪਹਿਲਾ MP ਸੀ ਜਿਹਨੇ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ ਸ਼ਹੀਦੀ ਦੀ ਗੱਲ ਪਾਰਲੀਮੈਂਟ 'ਚ ਕੀਤੀ ਔਰ ਦੁਨੀਆ ਦੇ ਲੈਵਲ ਤੇ ਮੈਂ ਉਹਨੂੰ ਲੈ ਕੇ ਗਿਆ ਔਰ ਮੰਗ ਕੀਤੀ ਕਿ ਇਹ ਇੱਕ ਇਹੋ ਜਿਹੀ ਪਵਿੱਤਰ ਜਗ੍ਹਾ, ਇਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਕਰੋ, ਇਹਨੂੰ ਸਾਰੀ ਦੁਨੀਆ ਦੀ ਸਿੱਖ ਸੰਗਤ ਇੱਥੇ ਆਉਣਾ ਚਾਹੁੰਦੀ ਆ ਔਰ ਇੱਥੇ ਇਨਫਰਾਸਟ੍ਰਕਚਰ, ਮਤਲਬ ਜਿਹੜੀਆਂ ਆਧਾਰਭੂਤ ਸੁਵਿਧਾਵਾਂ ਹੁੰਦੀਆਂ, ਉਹ ਵੀ ਇੰਟਰਨੈਸ਼ਨਲ ਜਿਹੜੇ ਟੂਰਿਸਟ ਪਲੇਸਿਸ ਹੁੰਦੀਆਂ, ਉਸ ਲੈਵਲ ਦੀਆਂ ਲੈ ਕੇ ਆਓ।
ਮੈਂ ਅਪੋਜੀਸ਼ਨ ਦਾ MP ਸੀ, ਭਾਜਪਾ ਦੀ ਸਰਕਾਰ ਹੈ, ਉਹਨਾਂ ਨੇ ਉਹ ਗੱਲ ਸੁਣੀ ਅਣਸੁਣੀ ਕਰਤੀ, ਐਵੇਂ ਮਾੜਾ ਮੋਟਾ ਥੋੜ੍ਹੇ ਬਹੁਤ ਜਿਹੇ ਪੈਸੇ ਜਿਹੇ ਦੇ ਤੇ, ਉਹਨਾਂ ਨੇ ਕੋਈ ਬਹੁਤਾ ਉਹਦੇ ਤੇ ਕੰਮ ਕੀਤਾ ਨਹੀਂ। ਤੇ ਮੈਂ ਸਮਝਦਾ ਕਿ ਜਿਹੜੀ ਮੇਰੀ, ਔਰ ਇੱਕ ਵਾਰੀ ਨਹੀਂ, ਇਹ ਪੰਜ ਸੱਤ ਵਾਰੀ ਮੈਂ ਪਾਰਲੀਮੈਂਟ ਸਵਾਲ ਚੁੱਕਿਆ, ਮਿਨਿਸਟਰ ਨੂੰ ਮਿਲਿਆ, ਸੈਕਟਰੀ ਨੂੰ ਮਿਲਿਆ, ਪ੍ਰਧਾਨ ਮੰਤਰੀ ਨੂੰ ਮਿਲਿਆ, ਔਰ ਉਹਨੂੰ ਸਾਰਿਆਂ ਨੂੰ ਇਤਿਹਾਸ ਦੱਸ ਕੇ ਕਿਹਾ ਕਿ ਭਾਈ, ਇਹ ਪਵਿੱਤਰ ਧਰਤੀ, ਇਹਦਾ ਕੰਮ ਕਰੋ। ਔਰ ਦੂਸਰਾ ਵੀ ਜਿੰਨੇ ਕੰਮ ਮੈਨੂੰ ਲੋਕਾਂ ਨੇ ਕਹੇ, ਚਾਹੇ ਉਹ ਰੇਲਵੇ ਨਾਲ ਸੰਬੰਧਿਤ ਸੀ, ਚਾਹੇ ਉਹ ਨੈਸ਼ਨਲ ਹਾਈਵੇ ਨਾਲ ਸੰਬੰਧਿਤ ਸੀ, ਚਾਹੇ ਕਿਸੇ ਡਿਪਾਰਟਮੈਂਟ ਨਾਲ ਸੀ, ਮੈਂ ਪਾਰਲੀਮੈਂਟ 'ਚ ਵੀ ਚੁੱਕਦਾ ਸੀ, ਮੈਂ ਡਿਪਾਰਟਮੈਂਟਾਂ ਕੋਲ ਉਹਦਾ ਪਿੱਛਾ ਵੀ ਕਰਦਾ ਸੀ। ਇਹ ਨਹੀਂ ਕਿ ਪਾਰਲੀਮੈਂਟ 'ਚ ਬੋਲ ਕੇ ਕੰਮ ਖਤਮ ਕਰ ਦਿੱਤਾ। ਉਦੋਂ ਬਾਅਦ ਮੈਂ ਉਹਦਾ ਫਾਲੋ ਅਪ ਕਰਦਾ ਸੀ। ਉਹਦੇ ਫਾਲੋ ਅਪ ਹੋਣ ਕਰਕੇ ਕੁਝ ਕੰਮ ਮੇਰੇ ਹੋ ਵੀ ਗਏ। ਇਹ ਨਹੀਂ ਆ ਕਿ ਜ਼ੀਰੋ ਕੰਮ ਰਿਹਾ, ਬਹੁਤ ਸਾਰੇ ਕੰਮ ਹੋ ਗਏ, ਲੇਕਿਨ ਬਹੁਤ ਸਾਰੇ ਵੱਡੇ ਕੰਮ ਰਹਿ ਵੀ ਗਏ, ਕਿਉਂਕਿ ਅਪੋਜੀਸ਼ਨ ਦੇ MP ਨੂੰ ਉਹ ਇੰਨਾ ਵੀ ਨਹੀਂ ਕਰਨਾ ਚਾਹੁੰਦੇ ਕਿ ਉਹਦੇ 100% ਕੰਮ ਹੋ ਜਾਣ। ਤੇ ਇਸ ਕਰਕੇ ਲੋਕਾਂ ਨੇ ਮੇਰੀ ਜਿਹੜੀ ਇਮਾਨਦਾਰੀ ਆ, ਮੇਰੀ ਜਿਹੜੀ ਸਾਫ਼ ਛਵੀ ਆ, ਔਰ ਜਿਹੜਾ ਮੈਂ 5 ਸਾਲ 'ਚ ਜਿਹੜੇ ਕੰਮ ਕੀਤੇ ਆ ਪਾਰਲੀਮੈਂਟ 'ਚ ਔਰ ਬਾਹਰ ਵੀ ਜਿਹੜੇ ਕੰਮ ਕੀਤੇ ਆ, ਉਹ ਲੋਕਾਂ ਨੂੰ ਲੱਗਿਆ ਕਿ ਯਾਰ, ਇਹ ਆਦਮੀ ਠੀਕ ਹੈਗਾ, ਇਹਨੂੰ ਹੀ ਦੁਬਾਰਾ ਮੌਕਾ ਦੇਖੀਏ। ਔਰ ਮੇਰੀ ਪੜ੍ਹਾਈ ਲਿਖਾਈ ਵੀ ਦੇਖੀ ਹੋਣੀ ਆ। ਬਹੁਤ ਸਾਰੇ ਕਾਰਨ ਮੈਨੂੰ ਜਿਹੜੇ ਸਮਝ ਆਏ, ਉਹ ਇਹੀ ਕਾਰਨ ਨੇ, ਮੇਰੀ ਪੜ੍ਹਾਈ ਲਿਖਾਈ, ਮੇਰੀ ਇਮਾਨਦਾਰੀ, ਮੇਰੀ ਲਗਨ ਕੰਮ ਕਰਾਉਣ ਦੀ ਔਰ ਪਾਰਲੀਮੈਂਟ 'ਚ ਬੋਲਣ ਦੀ ਜਿਹੜੀ ਕਲਾ ਹੈਗੀ ਆ, ਜਿਸ ਹਿਸਾਬ ਨਾਲ ਮੈਂ ਬੋਲਦਾ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਬਹੁਤ ਸੋਹਣਾ ਬੋਲਦੇ ਹੋ। ਤੇ ਉਹ ਹੋ ਸਕਦਾ ਇਹ ਸਾਰੀਆਂ ਗੱਲਾਂ ਸੋਚ ਕੇ ਜਦੋਂ ਉਹਨਾਂ ਨੇ ਦੂਸਰੇ ਕੈਂਡੀਡੇਟਸ ਨਾਲ ਮੁਕਾਬਲਾ ਕੀਤਾ ਹੋਣਾ ਤੇ ਉਹਨਾਂ ਨੂੰ ਲੱਗਿਆ ਹੋਣਾ ਕਿ ਨਹੀਂ ਯਾਰ, ਡਾਕਟਰ ਅਮਰ ਸਿੰਘ ਦੇ ਮੁਕਾਬਲੇ ਤਾਂ ਇਹ ਲੋਕ ਸਹੀ ਨਹੀਂ ਬੈਠਦੇ, ਤੇ ਵੋਟ ਮੈਨੂੰ ਜ਼ਿਆਦਾ ਉਹਨਾਂ ਨੇ ਪਾ ਤੀ ਆ। ਉਸ ਕਰਕੇ ਮੈਨੂੰ ਲੱਗਦਾ ਮੈਂ ਜਿੱਤਿਆ ਹੈਗਾ। ਹੁਣ ਗਾਂਹ ਦਾ ਜਿੱਥੋਂ ਤੱਕ ਸਵਾਲ ਹੈ, ਦੇਖੋ, ਕਿਉਂਕਿ ਦੁਬਾਰਾ ਫਤਵਾ ਮੈਨੂੰ ਲੋਕਾਂ ਨੇ ਦਿੱਤਾ, ਮੈਂ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਇਸ ਵਾਰ ਤਾਕਤ ਜ਼ਿਆਦਾ ਲਗਾਊਂਗਾ। ਵੈਸੇ ਵੀ ਦੂਸਰੀ ਵਾਰ ਜਦੋਂ MP ਬਣ ਜਾਂਦਾ, ਉਹਦਾ ਕੱਦ ਵੀ ਵੱਧ ਜਾਂਦਾ, ਉਹਦਾ ਕੱਦ ਵੱਧ ਜਾਂਦਾ। ਭਾਰਤ ਸਰਕਾਰ 'ਚ ਵੀ ਹੁਣ ਕੱਦ ਮੇਰਾ ਵਧ ਗਿਆ ਹੈਗਾ ਤੇ ਮੈਂ ਕੋਸ਼ਿਸ਼ ਕਰੂੰਗਾ ਪੈਂਡਿੰਗ ਸਾਰੇ ਕੰਮ ਔਰ ਆਹ ਸਾਰੇ ਲੀਡਰਾਂ ਤੋਂ ਹੁਣ ਮੈਂ ਦੁਬਾਰਾ ਪੁੱਛੂੰਗਾ। ਮੈਂ ਸਭ ਜਗ੍ਹਾ ਜਾ ਰਿਹਾ, ਕੱਲ੍ਹ ਮੈਂ ਬਸੀ ਪਠਾਣਾਂ ਹੀ ਆਉਣਾ ਔਰ ਖਮਾਣੋਂ ਆਉਣਾ। ਇਹ ਲੋਕ ਵੀ ਬਹੁਤ ਸੁਝਾਅ ਦਿੰਦੇ ਆ ਕਿ ਸਾਹਿਬ, ਆਹ ਕੰਮ ਹੋਣਾ ਚਾਹੀਦਾ। ਉਹ ਸਾਰੀ ਫਿਰ ਕੰਬਾਈਨਡ ਲਿਸਟ ਬਣਾ ਕੇ ਫਿਰ ਆਹ ਪਾਰਲੀਮੈਂਟ ਸੈਸ਼ਨ ਸ਼ੁਰੂ ਹੋਣਾ ਮਹੀਨੇ ਦੇ ਆਖਿਰ 'ਚ, ਫਿਰ ਉਹਦੇ ਪਿੱਛੇ ਪੈ ਜਾਵਾਂਗੇ ਕਿ ਭਾਈ, ਆਹ ਸਾਡੇ ਕੰਮ ਆ, ਇਹ ਕਰਕੇ ਦਿਓ।
ਅੱਛਾ ਡਾਕਟਰ ਸਾਹਿਬ, اک پارلیمنٹ ممبر نوں کنے پیسے ملدے نیں اک سال چ، جیہڑے تسیں ونڈ سکدے او، جیہڑا ادھیکار چ آؤندے تہاڈے؟
نہیں، نہیں، اوہ 5 کروڑ ملدا جی سانوں، جے اوہ دین تاں۔ پچھلی مودی جی نے پچھلے سال 2 سال دا ساڈا پیسہ رکھ لیا سی کرونا دے ناں تے۔
اوہ دے وی دیندے، نہیں دیندے؟ اچھا۔
ہاں جی۔
ہن امید اے تہانوں؟
ہن امید تاں ایہی کردے آں کہ ایرکی کوئی بہانہ تاں ہے نہیں، دین اوہ سانوں۔
یعنی 5 کروڑ روپیہ؟
5 کروڑ سال دا جے اوہ دین، کیونکہ فنڈ تاں کیندر سرکار نے دینے آ نا۔
اچھا، اس توں بناں وی تہاڈی کوشش آ فوڈ پروسیسنگ دے معاملے چ یا ہور کجھ؟
نہیں، اوہ ساری کوشش کراں گے۔ میں اپنے، تہانوں کہیا ہی آ کہ میں اپنے لیڈراں نال بیٹھ کے گل کراں گا کہ بھائی دسو تہاڈے علاقے چ تسیں کی سوچدے او کہ کیہڑا کیہڑا کم ہو سکدا۔ اوہناں مدعیاں نوں فیر میں اوتھے جا کے کیندر سرکار نال گل کراں گا۔
ایس ویلے فتح گڑھ صاحب چ مین کی گل دیکھدے او وی تسیں 5 سال چ خاص کم کی کرنا؟
نہیں، نہیں، خاص کم تاں دیکھو، میں پہلاں سب توں وڈا کم تاں جیہڑا پوتر دھرتی دا کم ہے، انٹرنیشنل ٹورسٹ سرکٹ دا، اور اوتھے جیہڑیاں ساریاں فیسلٹیز ڈویلپ کرنیاں نیں، اور بہت سارے ریلوے نال سمبندھت، نیشنل ہائی وے نال سمبندھت، اج میں بسی پٹھاناں دا ہی، اپنا کھمانوں دا، اپنا کئی جگہ تے اپنے کم ریلوے دے پھسے ہوئے آ، کتے انڈر برج بنن والا، کتے اوور برج بنن والا، کجھ ٹریناں رکن والیاں نیں، بہت ساریاں گلاں نیں۔ اوہ ساریاں ہن جیہڑیاں پچھلیاں پینڈنگ، اوہ دوسرا نویاں جیہڑیاں گلاں لوک مینوں کہن گے، اوہ سارے لے کے فیر اوہ مدعیاں تے میں اگلے 5 سال کم کراں گا۔
اچھا، کجھ ہور پلاننگ تہاڈی اگلی؟
نہیں، پلاننگ تاں دیکھو اس طرح ہی ہوندی اے، لوکاں دے کہن تے پلاننگ ہوندی اے نا کہ لوک کی منگ کردے آ۔ فیر اوتھے جدوں تسیں پارلیمنٹ چ بیٹھدے او، اوتھے تہاڈے صوبے دی گل وی ہوؤگی، اوہدے تے وچار رکھاں گے، تے اوتھے سارے راشٹر دی وی، سارے ہندوستان دی گل ہوندی اے، اوہدے تے وی رکھاں گے۔ اوتھے فیر انترراشٹری مدعیاں تے وی وچار ہوندا، نویں نویں قانون بندے آ، اوہناں تے وی فیر بولی دا ہیگا۔ اوہ ساری جیہڑیاں چیزاں ساڈے سامنے آؤن گیاں، اور لیکن اوہ پہل کیندر سرکار کردی اے کہ اوہ کی لے کے آؤنا ہیگا۔ اوہ جیہڑی وی چیز لے کے آؤن گے، اوہدے تے فیر بحث مباحثہ کراں گے۔
Thank you doctor صاحب، تسیں بہت دھیان دے رہے او اپنے حلقے چ، بہت بہت شکریہ تہاڈا۔
Thank you جی۔
سرپنچ صاحب منجیت سنگھ جی ڈھینڈسا، اور ایہناں دا کمال دا ڈرائنگ روم اے۔ تسیں ویکھو سارے کہ ایہناں نے کیا ڈیزائننگ کیتی اے اور کئی لکھ روپیہ خرچیا اے اس ڈرائنگ روم دے اتے، اور 4 لکھ دے تاں صوفے ہی ہون گے۔
پہلاں کھمانوں آ؟
ہاں جی، پہلاں کھمانوں، بعد چ بسی جی۔
بعد چ بسی۔
<laughs>
ਹਾਂਜੀ, ਸਾਰਿਆਂ ਦਾ ਧੰਨਵਾਦ ਕਰ ਦਿੰਦੇ ਹਾਂ।
ਹਾਂਜੀ, ਹਾਂਜੀ।
ਥੋੜ੍ਹਾ ਜਿਹਾ ਤਸੱਲੀ ਰਹੂਗੀ, ਫਿਰ ਹੌਲੀ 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 ਸਭ ਜਗ੍ਹਾ ਜਾਂਦੇ ਰਹਿੰਦੇ।
ਜਿੱਤਣ ਤੋਂ ਬਾਅਦ ਐਂਟਰੀ ਹੈ ਜਿਹੜੀ ਜ਼ਰੂਰ ਚਾਹੀਦੀ ਹੈ।
ਹਾਂਜੀ।
ਜਿੱਤਣ ਤੋਂ ਬਾਅਦ ਇੱਕ ਐਂਟਰੀ ਏਦਾਂ ਦੀ ਚਾਹੀਦੀ ਹੈ।
ਨਹੀਂ, ਨਹੀਂ, ਚਾਹੀਦੀ ਹੈ ਨਾ, ਕੋਈ ਗੱਲ ਨਹੀਂ।
ਇਹ ਤਾਂ ਬੜਾ ਪ੍ਰਮਾਤਮਾ ਦਾ ਜੀ।
ਹਾਂਜੀ।
ਮੈਂ ਪ੍ਰਮਾਤਮਾ ਦਾ ਬੜਾ ਸ਼ੁਕਰੀਆ।
ਹੋਰ ਕੀ।
ਨਹੀਂ ਤਾਂ ਬੜਾ ਜੀਪੀ ਨੇ ਘਸਮਾਨ ਜੀ ਪਵਾ ਪਤਾ ਕਿਹਦਾ ਦਾ।
ਜੀਪੀ ਨੇ ਸਾਲਾ ਭਾਜਪਾ ਨੇ ਵੀ ਬਹੁਤ ਕੀਤਾ ਬਈ। ਉਹ ਸਾਲਿਆਂ ਕੋਲ ਪੈਸੇ ਇੰਨੇ ਆ ਬਈ।